ਕਿਸੇ ਟਾਈਮ ਬਾਗਾਂ ਦੇ ਸ਼ਹਿਰ ਵਜੋਂ ਮਸ਼ਹੂਰ sangrur ਇਸ ਸਮੇਂ ਜਨਸੰਖਿਆ ਵਧਣ ਦੇ ਨਾਲ ਨਾਲ ਸੁੰਗੜਦਾ ਜਾ ਰਿਹਾ ਹੈ ਅਤੇ ਲੋਕਾਂ ਨੂੰ ਸਵੇਰੇ ਸ਼ਾਮ ਸੈਰ ਕਰਨ ਲੱਗੇ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉੱਥੇ ਹੀ ਸ਼ਹਿਰ ਅੰਦਰ ਸਿਰਫ ਦੋ park ਹਨ, banasar bagh ਅਤੇ ਸਿਟੀ park. Banasar bagh ਦੀ ਹਾਲਤ ਖਸਤਾ ਹਾਲ ਹੈ, ਉੱਥੇ ਫੁੱਲ ਬੂਟਿਆਂ ਦੀ ਕਾਫੀ ਘਾਟ ਹੈ, ਜਦਕਿ ਸਿਟੀ park ਇਸ ਸਮੇਂ ਲੋਕਾਂ ਦਾ ਖਿੱਚ ਦਾ ਕੇਂਦਰ ਬਣੀ ਹੋਈ ਹੈ।
Punjab night ਦੀ ਟੀਮ ਪਹੁੰਚ ਚੁੱਕੀ ਹੈ ਸਿਟੀ park ਦੇ ਵਿਖੇ। ਇਹ ਉਹ park ਹੈ ਜਿਸ ਨੂੰ ਬੀਐਸਐਨਐਲ park ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਇੱਥੇ ਅੱਜ ਬਜ਼ੁਰਗਾਂ ਦੀ ਇੱਕ ਸੱਥ ਜੰਮੀ ਹੋਈ ਹੈ, ਜਿੱਥੇ ਸੀਨੀਅਰ ਸਿਟੀਜ਼ਨ ਨੇ ਤੇ ਮੋਤਬਰ ਵਿਅਕਤੀ ਨੇ, ਤੇ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸੇ ਟਾਈਮ ਬਾਗਾਂ ਦੇ ਨਾਂ ਦੇ ਨਾਲ ਮਸ਼ਹੂਰ ਇਹ ਸ਼ਹਿਰ ਤੇ ਗ੍ਰੀਨਰੀ ਦੇ ਘਾਟ ਕਾਰਨ ਹੁਣ ਕਿਸ ਤਰ੍ਹਾਂ ਜੂਝ ਰਿਹਾ ਤੇ ਲੋਕਾਂ ਨੂੰ ਕਿਹੜੀਆਂ-ਕਿਹੜੀਆਂ ਜਿਹੜੀਆਂ ਦਿੱਕਤਾਂ ਨੇ ਉਹ ਸਵੇਰੇ ਸ਼ਾਮ ਸੈਰ ਕਰਦਿਆਂ ਨੂੰ ਆਉਂਦੀਆਂ ਨੇ। ਕੀ ਹੈ ਜੀ?
ਮੇਰਾ ਨਾਮ ਨਾਇਬ ਸੂਬੇਦਾਰ ਨਛੱਤਰ ਸਿੰਘ, ਰਿਟਾਇਰਡ ਫਰੋਮ ਆਰਮੀ।
ਹਾਂਜੀ ਹੂੰ ਅੱਛਾ ਨਛੱਤਰ ਸਿੰਘ ਜੀ, ਅੱਜ ਤੁਸੀਂ ਉਰੇ park ਦੇ ਵਿੱਚ ਬੈਠੇ ਹੋ ਤੇ ਤੁਹਾਨੂੰ ਉਰੇ ਕਿਹੋ ਜਿਹਾ ਮਹਿਸੂਸ ਹੋ ਰਿਹਾ?
ਇਹ park ਪਹਿਲਾਂ ਦੇ ਨਾਲੋਂ ਕਾਫੀ ਤਰੱਕੀ ਦੇ ਵਿੱਚ ਹੈ।
ਹੂੰ ਜੀ
ਇੱਥੇ ਕਾਫੀ ਕੰਮ ਹੋ ਗਿਆ, ਕੁਛ ਹੋਰ ਛੋਟੇ ਮੋਟੇ ਕੰਮ ਬਾਕੀ ਨੇ ਜੋ ਕੋਈ ਚੱਲ ਵੀ ਰਹੇ ਨੇ, ਕਰ ਵੀ ਰਹੇ ਨੇ।
ਹੂੰ ਜੀ।
ਇਸੇ ਤਰ੍ਹਾਂ ਜੋ ਸਾਡਾ ਪੁਰਾਣਾ ਸਭ ਤੋਂ ਇਹ banasar bagh ਹੈ, ਉਹਦੀ ਹਾਲਤ ਬਹੁਤ ਖਰਾਬ ਹੋ ਰਹੀ ਹੈ।
ਜੀ।
ਉਹਨੂੰ ਵੀ ਠੀਕ ਕੀਤਾ ਜਾਵੇ, ਉੱਥੇ ਵੀ ਬੂਟੇ ਲਾਏ ਜਾਣ ਅਤੇ ਹੋਰ ਵੀ ਉਹ ਸਾਫ਼ ਸਫਾਈ ਦੇ ਪੱਖੋਂ ਵੀ ਉਹਨੂੰ ਠੀਕ ਕੀਤਾ ਜਾਵੇ। ਬਾਕੀ ਸ਼ਹਿਰ ਦੇ ਵਿੱਚ ਵੀ ਮੇਰਾ ਖਿਆਲ ਹੈ ਜਦੋਂ ਅਸੀਂ ਬਾਹਰ ਦੇਖਦੇ ਹਾਂ, ਬਾਜ਼ਾਰਾਂ ਦੇ ਵਿੱਚ ਵੀ ਦਰੱਖਤ ਅੱਗੇ ਬੂਟੇ ਲੱਗੇ ਹੋਏ ਨੇ, Punjab ਤੋਂ ਬਾਹਰ ਜਾ ਕੇ ਦੇਖਦੇ ਹਾਂ, ਲੇਕਿਨ ਇੱਥੇ ਆਪਣੇ ਸ਼ਹਿਰਾਂ ਦੇ ਵਿੱਚ ਸਾਰੇ ਜਿਹੜੇ ਹੈ ਨੇ ਇਹ ਪਲਾਂਟੇਸ਼ਨ ਖਤਮ ਕੀਤੀ ਹੋਈ ਹੈ।
ਜੀ।
ਇਹਦੇ ਵਾਸਤੇ ਸਰਕਾਰ ਨੂੰ ਉਪਰਾਲਾ ਕਰਨਾ ਚਾਹੀਦਾ, ਪ੍ਰਸ਼ਾਸਨ ਨੂੰ ਔਰ ਲੋਕਾਂ ਨੂੰ ਵੀ ਉਹਨਾਂ ਦਾ ਸਹਿਯੋਗ ਕਰਨਾ ਚਾਹੀਦਾ ਤਾਂ ਕਿ ਇਸ ਨੂੰ ਫੇਰ ਗ੍ਰੀਨ ਉਸ 'ਤੇ ਜਾਣਾ ਜਾਵੇ, ਜਿਸ ਤਰ੍ਹਾਂ ਕਿ ਪਹਿਲਾਂ ਰਿਆਸਤਾਂ ਟਾਈਮ 'ਤੇ ਇਹ ਬਾਗਾਂ ਦਾ ਸ਼ਹਿਰ ਸੀਗਾ, ਇੱਥੇ ਕਿੰਨੇ ਬਾਗ ਸੀਗੇ, ਉਸੇ ਤਰ੍ਹਾਂ ਇਸ ਨੂੰ ਬਣਾਇਆ ਜਾ ਸਕੇ।
ਜੇਕਰ ਗੱਲ ਕਰੀਏ ਵਿਕਾਸ ਦੀ ਤਾਂ ਵਿਕਾਸ ਦੀ ਆੜ ਹੇਠ ਕਈ ਤਰ੍ਹਾਂ ਦੇ ਜਿਹੜੇ ਏਜੰਡੇ ਜਾਂ ਕੰਮਾਂ ਨੂੰ ਅੰਜਾਮ ਦਿੱਤਾ ਜਾਂਦਾ। ਸੜਕਾਂ ਦੇ ਜਿਹੜੇ ਦੁਆਰੇ ਬਹੁਤ ਪੁਰਾਣੇ ਜਿਹੜੇ ਦਰਖਤ ਹੁੰਦੇ ਸੀਗੇ ਉਹ ਖਤਮ ਕੀਤੇ ਜਾ ਰਹੇ ਨੇ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਇਹ ਬਿਨਾਂ ਪਲੈਨਿੰਗ ਤੋਂ ਕੀਤਾ ਗਿਆ ਹੈ।
ਜੀ।
ਸੜਕ ਕਿਸੇ ਪਾਸੇ ਚੌੜੀ ਹੋ ਰਹੀ ਹੈ, ਦਰਖਤ ਕਿਸੇ ਪਾਸੇ ਕੱਟੇ ਜਾ ਰਹੇ ਨੇ, ਉਹ ਉਹ ਬਿਲਕੁਲ ਗਲਤ ਹੋਏ ਨੇ।
ਜੀ।
ਦੁਬਾਰਾ ਇਹਨਾਂ ਨੂੰ ਹੁਣ ਡਿਵੈਲਪ ਕਰਨਾ ਚਾਹੀਦਾ, ਉੱਥੇ ਦੁਬਾਰਾ ਦਰਖਤ ਲਾਉਣੇ ਚਾਹੀਦੇ ਨੇ ਔਰ ਲੰਮੀ ਉਮਰ ਦੇ ਜਿਹੜੇ ਦਰਖਤ ਹੈ ਇਹ ਸਾਡੇ Punjab 'ਚੋਂ ਖਤਮ ਹੋ ਰਹੇ, ਵੱਡੇ ਜਿਹੜੇ ਦਰਖਤ ਹੈ ਜਿਹਨਾਂ ਦੀ ਉਮਰ ਬੜੀ ਲੰਬੀ ਹੈ, ਉਸ ਤਰ੍ਹਾਂ ਦੇ ਦਰਖਤ ਲਾਏ ਜਾਣ ਤਾਂ ਕਾਫੀ ਉਹਦੇ ਨਾਲ ਫਾਇਦਾ ਹੋ ਸਕਦਾ।
ਲੋਕਾਂ ਦੇ ਜਿਹੜੇ ਉਰੇ ਆਉਂਦੇ ਆ, ਬੱਚੇ ਵੀ ਆਉਂਦੇ ਆ, ਬਜ਼ੁਰਗ ਵੀ ਆਉਂਦੇ ਆ ਤੇ ਹਰ ਇੱਕ ਲੈਵਲ ਦੇ ਉਰੇ ਬੱਚੇ ਆਉਂਦੇ ਆ ਸਵੇਰੇ ਸ਼ਾਮ ਉਰੇ, ਤੇ ਇੱਕ ਉਮੀਦ ਲੈ ਕੇ ਆਉਂਦੇ ਆ ਕਿ ਤੰਦਰੁਸਤੀ ਵਾਸਤੇ। ਤੇ ਉਰੇ ਜੇਕਰ ਆਪਾਂ ਗੱਲ ਕਰੀਏ ਤਾਂ ਸ਼ਹਿਰ ਦੇ ਵਿੱਚ ਇੱਕ ਮਾਤਰ ਇਹ ਸਿਰਫ ਇਹੀ ਇੱਕ park ਰਹਿ ਗਿਆ, ਤੇ ਤੁਹਾਨੂੰ ਕੀ ਲੱਗਦਾ ਕਿ ਸ਼ਹਿਰ ਦੇ ਵਿੱਚ ਹੋਰ ਕਿੱਥੇ ਕਿੱਥੇ park ਬਣਨਾ ਚਾਹੀਦਾ ਉਰੇ?
ਹਾਂ, ਇਹ park ਹੈ ਬੱਚਿਆਂ ਵਾਸਤੇ ਬਹੁਤ ਸੋਹਣਾ park ਹੈ, ਬਜ਼ੁਰਗਾਂ ਵਾਸਤੇ, ਹੋਰਾਂ ਵਾਸਤੇ ਵੀ, ਬੀਬੀਆਂ ਵਾਸਤੇ ਵੀ, ਔਰ ਜਿਨ੍ਹਾਂ ਨੇ ਵਾਕ ਕਰਨੀ ਆ, ਵਧੀਆ ਬਣਿਆ, ਸੜਕ ਬਣੀ ਹੋਈ ਹੈ ਘੁੰਮਣ ਵਾਸਤੇ।
ਇਸੇ ਤਰ੍ਹਾਂ ਜਿਸ ਜਿਸ ਤਰ੍ਹਾਂ ਸੁਨਾਮੀ ਗੇਟ ਆ, ਉਧਰ ਕੋਈ ਘੁੰਮਣ ਦੀ ਜਗ੍ਹਾ ਨਹੀਂ ਹੈ।
ਜੀ।
ਇਹ ਧੂਰੀ ਗੇਟ ਦੇ ਬਾਹਰ ਹੈ, ਉਧਰ ਕੋਈ ਜਗ੍ਹਾ ਨਹੀਂ ਹੈ। ਇੱਧਰ ਵੀ ਇਹ park ਬਣਨੇ ਚਾਹੀਦੇ ਨੇ ਇਸ ਤਰ੍ਹਾਂ ਦੇ ਲੋਕਾਂ ਦੀ ਸਹੂਲਤ ਵਾਸਤੇ, ਤਾਂ ਕਿ ਉਹ ਸੈਰ ਵੀ ਕਰ ਸਕਣ। ਇਹਦੇ ਕਰਨ ਨਾਲ ਦੇਖੋ ਕਈ ਬਿਮਾਰੀਆਂ ਵੀ ਦੂਰ ਹੁੰਦੀਆਂ ਨੇ।
ਜੀ।
ਸਵੇਰੇ ਸਵੇਰੇ ਆਉਂਦੇ ਹਾਂ ਇੱਥੇ, ਤਾਜ਼ੀ ਹਵਾ, ਆਕਸੀਜਨ ਮਿਲਦੀ ਹੈ। ਰਾਤ ਨੂੰ ਔਸ ਪੈ ਕੇ ਸਾਰੇ ਜਿੰਨਾ ਪ੍ਰਦੂਸ਼ਣ ਥੱਲੇ ਡਿੱਗ ਪੈਂਦਾ ਉਹ।
ਜੀ।
ਇਸ ਵਾਸਤੇ ਲੋਕਾਂ ਨੂੰ ਬੜਾ ਜ਼ਰੂਰੀ ਹੈ।
ਸਰ, ਤੁਹਾਡਾ ਨਾਂ ਕੀ ਹੈ ਜੀ?
ਸੁਖਿੰਦਰ ਸਿੰਘ।
ਅੱਛਾ ਸੁਖਜਿੰਦਰ ਸਿੰਘ ਜੀ, ਆਪਣੀ ਜਿਹੜੀ ਹੁਣ ਇਸ ਟਾਈਮ ਜਿਹੜੀ ਤੁਹਾਨੂੰ ਲੱਗਦਾ ਹੈ ਵੀ ਡਿਵੈਲਪਮੈਂਟ ਦੇ ਨਾਲ ਨਾਲ ਉਰੇ ਕੋਈ ਕਮੀ ਵੀ ਤੁਹਾਨੂੰ ਨਜ਼ਰ ਆਉਂਦੀ ਹੋਵੇਗੀ ਜੀ?
ਡਿਵੈਲਪਮੈਂਟ ਤਾਂ ਕੋਈ ਹੋਈ ਨਹੀਂ ਗੀ।
ਹੂੰ
ਸਭ ਇੱਕ ਦੂਜੇ ਤੇ ਨਜ਼ਲਾ ਸਿੱਟੀ ਜਾਂਦੇ ਨੇ ਜਿਹੜੀਆਂ ਸਰਕਾਰਾਂ ਨੇ।
ਹੂੰ ਹੂੰ ਨਹੀਂ, ਜੇਕਰ ਆਪਾਂ park ਦੀ ਗੱਲ ਕਰੀਏ ਜੀ, park ਦੇ ਵਿੱਚ ਤੁਹਾਨੂੰ ਲੱਗਦਾ ਵੀ ਗ੍ਰੀਨਰੀ ਆ ਰਹੀ ਹੈ?
ਅੱਗੇ ਨਾਲੋਂ ਠੀਕ ਹੈ, ਵਧੀਆ।
ਹੂੰ ਤੇ ਉਰੇ ਕੋਈ ਕਿਸੇ ਤਰ੍ਹਾਂ ਦੀ ਕੋਈ ਘਾਟ, ਕੋਈ ਬਾਥਰੂਮ ਦੀ ਤੁਹਾਨੂੰ ਲੱਗਦਾ ਡਿਮਾਂਡ ਕੋਈ?
ਬਾਥਰੂਮ ਦੀ ਘਾਟ ਹੈ।
ਅੱਛਾ ਜੀ।
ਬਾਥਰੂਮ ਕਹਿੰਦੇ ਸੀ ਉੱਥੇ ਬਣੂਗਾ, ਸ਼ੁਰੂ ਹੋਊਗਾ, ਪਰ ਹੋਇਆ ਨਹੀਂ।
ਹੂੰ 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 ਤੇ ਤੁਸੀਂ ਹੁਣ ਪ੍ਰਸ਼ਾਸਨ ਨੂੰ ਤੁਸੀਂ ਕੀ ਮੰਗ ਕਰਦੇ ਹੋ ਜੀ?
ਅਸੀਂ ਤਾਂ ਮੰਗ ਕਰਦੇ ਹਾਂ ਭਰਾਵਾ ਬਾਥਰੂਮ ਬਣਾ ਦਿਓ, ਕੋਈ ਹੋਰ ਜਿਹੜੀ ਬ- ਬੁੜਿਆਂ ਵਾਲੀ ਸਹੂਲਤ ਹੈ, ਬਜ਼ੁ- ਬਜ਼ੁਰਗਾਂ ਵਾਲੀ ਹੈ, ਉਹ ਦੇ ਦਿਓ।
ਜੀ। ਹੂੰ ਹੂੰ
ਵੈਸੇ ਤਾਂ ਝੂਲੇ ਝਾਲੇ ਬਹੁਤ ਸੋਹਣੇ ਲੱਗ ਗਏ ਇੱਥੇ, ਅੱਗੇ ਨੂੰ park ਦੀ ਹਾਲਤ ਬਹੁਤ ਸੋਹਣੀ ਹੈ, ਜਿਹੜੇ ਬੰਦੇ ਨੇ ਬਹੁਤ ਵਧੀਆ ਕੰਮ ਕਰ ਰਹੇ ਨੇ, ਅਤੇ ਫਿਰ ਵੀ ਜਿਹੜੀ ਕੋਈ ਬਾਥਰੂਮ ਵਗੈਰਾ ਦੀ ਘਾਟ ਉਹ ਬਣ ਜੇ।
ਜੀ। ਜੀ। ਹੂੰ ਹੂੰ
ਬਾਕੀ ਬਹੁਤ ਸੋਹਣਾ ਬਣ ਰਿਹਾ ਅੱਗੇ ਨੂੰ, ਅੱਗੇ ਨੂੰ ਬਹੁਤ ਵਧੀਆ।
ਉਹਦਾ ਕਿਰਪਾਲ ਸਿੰਘ ਜੀ।
ਹਾਂਜੀ ਕਿਰਪਾਲ ਸਿੰਘ ਜੀ, ਤੁਹਾਨੂੰ ਤੁਸੀਂ ਅੱਜ park ਦੇ ਵਿੱਚ ਮੌਜੂਦ ਹੋ ਤੇ ਤੁਹਾਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ?
ਠੀਕ ਹੈ ਜੀ, ਪਹਿਲਾਂ ਨਾਲੋਂ ਬਹੁਤ ਵਧੀਆ ਹਾਲਤ ਹੋ ਗਈ ਜੀ।
ਹੂੰ ਤੇ ਤੁਹਾਨੂੰ ਕੀ ਲੱਗਦਾ ਵੀ ਉਰੇ ਇੱਕ ਹੋਰ ਜਿਹੜੇ ਫਲ ਫਲਦਾਰ ਜਾਂ ਬੂਟੇ ਵਗੈਰਾ ਲੱਗਣੇ ਚਾਹੀਦੇ ਆ?
ਹਾਂ, ਲੱਗਣੇ ਚਾਹੀਦੇ ਨੇ ਜੀ, ਲ- ਲੱਗਣੇ ਚਾਹੀਦੇ ਨੇ ਜੀ।
ਹੂੰ ਹੂੰ ਤੇ ਕੀ ਹੋਰ ਕੀ ਕੀ ਉਰੇ ਫੈਸਿਲਿਟੀ ਦੀ ਤੁਸੀਂ ਡਿਮਾਂਡ ਰੱਖਦੇ ਹੋ?
ਬਾਥਰੂਮ ਦੀ ਹੈਗੀ ਵੱਡੀ ਸਮੱਸਿਆ ਬਾਥਰੂਮ ਦੀ ਹੈ ਜੀ।
ਅੱਛਾ ਜੀ।
ਹਾਂਜੀ।
ਕੀ ਹੈ ਜੀ?
ਭੁਪਿੰਦਰ ਸਿੰਘ ਜੋਸ਼ੀ ਜੀ।
ਅੱਛਾ ਜੋਸ਼ੀ ਜੀ, ਤੁਹਾਨੂੰ ਉਰੇ ਕਿ ਕਿਸ ਤਰ੍ਹਾਂ ਦੀਆਂ ਜਿਹੜੇ ਫੈਸਿਲਿਟੀਆਂ ਨੇ ਤੁਹਾਨੂੰ ਲੱਗਦਾ ਵੀ ਉਰੇ ਹੋਣੀਆਂ ਚਾਹੀਦੀਆਂ?
ਦੇਖੋ ਜੀ, ਫੈਸਿਲਿਟੀਆਂ ਵੈਸੇ ਤੁਹਾਡੀ ਗੱਲ ਠੀਕ ਹੈ ਵੀ ਇੱਥੇ ਫੁਹਾਰੇ ਵੀ ਲੱਗਣੇ ਚਾਹੀਦੇ ਨੇ, ਬੱਚੇ ਆਉਂਦੇ ਨੇ, ਬੱਚੇ ਖੇਡਦੇ ਨੇ।
ਹੂੰ
ਖੈਰ ਡਿਵੈਲਪਮੈਂਟ ਤਾਂ ਇਸ park 'ਚ ਬਹੁਤ ਹੋਈ ਹੈ, ਜਦੋਂ ਤੋਂ ਚੱਲਦਾ ਹੈ ਡਿਵੈਲਪਮੈਂਟ ਹੁੰਦੀ ਹੀ ਰਹੀ ਹੈ।
ਹੂੰ ਹੂੰ
ਅਤੇ ਸਾਡੀ ਵੀ, ਅਸੀਂ ਵੀ ਸਿਟੀ ਸੀਨੀਅਰ ਸਿਟੀਜ਼ਨ ਇਕੱਠੇ ਹੋ ਕੇ ਆਪਣੇ ਦੁੱਖ ਸੁੱਖ ਦੀਆਂ ਗੱਲਾਂ ਕਰ ਲੈਂਦੇ ਹਾਂ।
ਜੀ ਬਿਲਕੁਲ ਜੀ।
ਵੈਸੇ park ਸਾਡੇ ਵਾਸਤੇ ਬਹੁਤ ਵਧੀਆ ਬਣਿਆ ਇਹ ਸਾਡੇ ਏਰੀਏ 'ਚ। ਅਤੇ ਇਸ ਤਰ੍ਹਾਂ ਦੇ park ਜਿਵੇਂ ਸਾਡੇ ਸੂਬੇਦਾਰ ਸਾਹਿਬ ਨੇ ਕਿਹਾ, ਸਾਰੇ ਗੇਟਾਂ 'ਤੇ ਸਾਈਡਾਂ 'ਤੇ ਹੋਣੇ ਚਾਹੀਦੇ ਨੇ।
ਹੂੰ ਹੂੰ ਹੂੰ
ਅਤੇ ਇੱਥੇ ਲਾਈਟਿੰਗ ਦਾ ਹੋਰ ਇਹ ਮਾੜਾ ਮੋਟਾ ਕਮੀਆਂ ਹੈਗੀਆਂ ਨੇ, ਇਹ ਸਰਕਾਰ ਨੂੰ ਜਾਂ ਇੱਥੋਂ ਦੇ ਪ੍ਰਸ਼ਾਸਨ ਨੂੰ ਮਤਲਬ ਠੀਕ ਕਰ ਦੇਣੇ ਚਾਹੀਦੇ ਨੇ।
ਹੂੰ
ਬਾਕੀ ਚੀਜ਼ਾਂ ਵੀ ਇਹ ਬਾਥਰੂਮ ਦੀ ਜ਼ਰੂਰ ਸਫਾਈ ਵਗੈਰਾ ਹੋਰ ਵਗੈਰਾ, ਬਾਥਰੂਮ ਦੀ ਮਾੜੀ ਜਿਹੀ ਦਿੱਕਤ ਆਉਂਦੀ ਹੈ, ਕਿਉਂਕਿ ਇੱਥੇ ਸਾਰਾ ਸ਼ਹਿਰ ਤਕਰੀਬਨ ਤਕਰੀਬਨ ਸਾਰਾ ਸ਼ਹਿਰ ਇੱਥੇ ਆ ਰਿਹਾ ਇਸ park 'ਚ।
ਹੂੰ ਹੂੰ ਹੂੰ
ਇਸ ਕਰਕੇ park ਡਿਵੈਲਪਮੈਂਟ ਤਾਂ ਹੈ ਹੀ ਹੈ, ਅਤੇ ਇਹਦੇ 'ਤੇ ਮਾੜੀਆਂ ਮੋਟੀਆਂ ਜਿਹੜੀਆਂ ਘਾਟਾਂ ਨੇ ਉਹ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਅਤੇ।
Punjab ninety ਜਾਣਨ ਦੀ ਕੋਸ਼ਿਸ਼ ਕਰੇਗੀ, ਸਿਟੀ park ਦੇ ਵਿੱਚ ਆਏ, ਘੁੰਮਣ ਆਏ ਬੱਚਿਆਂ ਨੂੰ ਲੈ ਕੇ ਆਏ, ਉਹਨਾਂ ਪੇਰੈਂਟਸ ਨਾਲ ਤਾਂ ਗੱਲਬਾਤ ਕਰਾਂਗੇ ਤੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਇਹ park ਦੇ ਵਿੱਚ ਆ ਕੇ ਕਿਹੋ ਜਿਹਾ ਮਹਿਸੂਸ ਹੁੰਦਾ ਹੈ। ਹਾਂਜੀ, ਤੁਹਾਡਾ punjab ninety ਉੱਤੇ ਸਵਾਗਤ ਕਰਦੇ
ਸ਼ੁਕਰੀਆ ਜੀ।
ਹਾਂ। ਤੁਹਾਨੂੰ ਤੁਸੀਂ ਉਰੇ ਡੇਲੀ ਆਉਂਦੇ ਹੋ ਜੀ?
ਹਾਂ ਨਹੀਂ, ਹਫ਼ਤੇ ਬਾਅਦ ਹੀ।
ਹਫ਼ਤੇ ਵੀਕਲੀ?
ਹਾਂਜੀ, ਵੀਕਲੀ ਆਉਂਦੇ ਜੀ।
ਅੱਛਾ, ਤੇ ਬੱਚਿਆਂ ਨੂੰ ਲੈ ਕੇ ਆਉਂਦੇ ਹੋ ਤਾਂ ਬੱਚਿਆਂ ਨੂੰ ਉਰੇ ਲੈ ਕੇ ਆਉਣ ਤੋਂ ਬਾਅਦ ਕਿਹੋ ਜਿਹਾ ਮਹਿਸੂਸ ਹੁੰਦਾ ਤੁਹਾਨੂੰ?
ਬਹੁਤ ਵਧੀਆ ਮਹਿਸੂਸ ਹੁੰਦਾ ਜੀ।
ਹੂੰ
ਬੱਚੇ ਆਉਂਦੇ ਨੇ, ਝੂਲੇ ਵਗੈਰਾ ਸਭ ਕੁਝ ਵਧੀਆ ਲੱਗਿਆ ਉਰੇ।
ਜੀ।
ਬਹੁਤ ਵਧੀਆ, ਘਾਹ ਘੂਹ ਬਹੁਤ ਵਧੀਆ ਲੱਗਿਆ ਜੀ। ਮੈਂ ਕਹਿੰਦਾ ਸ਼ਹਿਰ 'ਚ ਦੋ ਚਾਰ ਹੋਰ ਇਹ park ਹੋਣੇ ਚਾਹੀਦੇ ਨੇ।
ਹੂੰ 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 नाम है आपका?
अदिति है।
आदित्य जी, आपको यहाँ पे आके कैसा लग रहा है?
बहुत मज़ा आ रहा है यहाँ पे।
हम्म
यहाँ पे हर तरह के झूले हैं।
हम्म अकेला झूले लेने आते हो यहाँ पे?
मम्मा पापा के साथ आती हूँ।
अच्छा, और यहाँ पे प्लांटेशन के बारे में आप क्या कहना चाहोगे?
यहाँ पे प्लांटेशन सब यहाँ पे प्लांटेशन बहुत करनी चाहिए।
हम्म वन्या जी, आप यहाँ पे क्या करने आए हो?
खेलने आई हूँ।
अच्छा, खेलने आते हो?
हाँ।
अच्छा, प्लांटेशन के बारे में जानते हो? क्या क्या करना चाहिए लोगों को प्लांटेशन के लिए?
ज़्यादा प्लांट्स लगाने चाहिए।
अर्नवी।
अर्नवी जी, यहाँ पे आप क्या करने आए हो?
हम पेड़ लगाना चाहिए हमें हमेशा। वातावरण बहुत ख़राब हो रहा है, इसलिए हमें पेड़ लगाना चाहिए ज़्यादा से ज़्यादा।
अच्छा, ज़्यादा से ज़्यादा पेड़ लगाने से ये हमें बेनिफिट क्या मिलेगा?
पोल्यूशन जो हो रहा है उससे हमें अच्छा मिलेगा, ऑक्सीजन में हेल्प होगी और जो वातावरण है वो अच्छा आएगा।
ਹੂੰ ਨਾਈਨਟੀ ਵੱਲੋਂ ਕੋ- ਗੱਲਬਾਤ ਕੀਤੀ ਜਾ ਰਹੀ ਹੈ ਇਸ ਸਿਟੀ park ਦੇ ਇੰਚਾਰਜ ਸ਼੍ਰੀ ਅਪਰਾ ਜੀ ਨਾਲ ਤੇ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਵੱਲੋਂ ਜਿਹੜਾ ਡਿਵੈਲਪਮੈਂਟ ਦੇ ਜਾਂ ਉਰੇ ਗ੍ਰੀਨਰੀ ਦੇ ਅ, ਕੀ ਕੀ ਏਜੰਡੇ ਤਿਆਰ ਕੀਤੇ ਗਏ ਹਨ। ਹਾਂਜੀ ਅਪਰਾਪਾਰ ਜੀ, ਤੁਹਾਡਾ ਅਸੀਂ punjab ਉੱਨੀ ਉੱਤੇ ਸਵਾਗਤ ਕਰਦੇ ਹਾਂ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਅੱਛਾ, ਤੇ ਜਿਹੜਾ ਉਰੇ ਗ੍ਰੀਨਰੀ ਦੀ ਗੱਲ ਕਰੀਏ, ਫ- ਅ, ਪੇੜ ਪੌਦਿਆਂ ਦੀ ਗੱਲ ਕਰੀਏ ਤਾਂ ਅ, ਉਰੇ ਤੁਹਾਡੇ ਵੱਲੋਂ ਜਿਹੜਾ ਅ, ਪ੍ਰਸ਼ਾਸਨ ਵੱਲੋਂ ਕਿਹੋ ਜਿਹੇ ਇੰਤਜ਼ਾਮ ਕੀਤੇ ਗਏ ਨੇ?
ਇਹ ਮਾਨਯੋਗ ਡੀਸੀ ਸਾਹਿਬ sangrur ਦੀ ਯੋਗ ਅਗਵਾਈ ਹੇਠ ਇਹ park ਚੱਲ ਰਿਹਾ ਤੇ ਉਹਨਾਂ ਵੱਲੋਂ ਕੀਤਾ ਜਾ ਰਿਹਾ ਸਾਰਾ ਕੁਝ।
ਜੀ ਜੀ ਹੂੰ
ਮੈਨੂੰ ਉਹਨਾਂ ਨੇ ਬਤੌਰ ਇੰਚਾਰਜ ਉਰੇ ਨਿਯੁਕਤ ਕੀਤਾ ਪਿਛਲੀ ਦੇਰ ਤੋਂ।
ਜੀ
ਤੇ ਸਭ ਤੋਂ ਪਹਿਲਾਂ ਉਹਨਾਂ ਨੇ ਇੱਥੇ ਝੂਲੇ ਲਵਾਏ ਨਵੇਂ ਬੱਚਿਆਂ ਲਈ। ਉਹਨਾਂ ਦਾ ਵਿਸ਼ੇਸ਼ ਧਿਆਨ ਬੱਚਿਆਂ ਤੇ ਧੀਆਂ ਵੱਲ ਜ਼ਿਆਦਾ ਆ ਡੀ ਸਾਹਿਬ ਦਾ।
ਜੀ ਜੀ
ਤੇ ਅਗਲਾ ਪ੍ਰੋਗਰਾਮ ਉਹਨਾਂ ਦਾ ਬਾਥਰੂਮ ਬਣਾਉਣੇ ਇੱਥੇ, ਤੇ ਫਰਵਰੀ ਮਹੀਨੇ 'ਚ ਇੱਥੇ ਨਵੇਂ ਬੂਟੇ ਲੱਗ ਜਾਣਗੇ ਸਾਰੇ park 'ਚ, ਪੂਰੀ ਗ੍ਰੀਨਰੀ ਹੋ ਜੂ।
ਜੀ ਜੀ। ਤੇ
ਫਰਵਰੀ ਮਹੀਨੇ 'ਚ ਪੂਰੀ ਗ੍ਰੀਨਰੀ ਹੋ ਜੂਗੀ park.
ਅ, ਜੇਕਰ ਉਰੇ ਗੱਲ ਕਰੀਏ ਤਾਂ ਇੱਕ ਬਹੁਤ ਵੱਡੀ ਜਿਹੜੀ ਸਮੱਸਿਆ ਜਿਹੜੀ ਉਰੇ ਅ, ਲੋਕਾਂ ਨੂੰ ਫੇਸ ਕਰਨੀ ਪੈਂਦੀ ਹੈ ਵੀ ਬਾਥਰੂਮਾਂ ਦੀ ਬਹੁਤ ਵੱਡੀ ਘਾਟ ਹੈ, ਤੇ ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਬਸ ਅਗਲੇ ਹਫਤੇ ਸ਼ੁਰੂ ਹੋ ਜੂ ਬਾਥਰੂਮਾਂ ਦਾ ਕੰਮ ਵੀ, ਸਾਰਾ ਕੁਝ ਕਲੀਅਰ ਹੋ ਗਿਆ ਤੇ ਬਸ ਅਗਲੇ ਹਫਤੇ ਬਾਥਰੂਮ ਬਣਨੇ ਸ਼ੁਰੂ ਹੋ ਜਾਣਗੇ।
ਹੂੰ।
ਲੇਡੀਜ਼ ਲਈ ਵੱਖਰੇ, ਜੈਂਟਸ ਲਈ ਵੱਖਰੇ, ਦੋ ਦੋ ਬਾਥਰੂਮ ਬਣ ਜਾਣਗੇ।
ਅੱਛਾ, ਤੇ ਲੋਕਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਲੋਕਾਂ ਨੂੰ ਇਹੀ ਬੇਨਤੀ ਹੈ ਵੀ ਆਪ ਥੋੜ੍ਹਾ ਜਿਹਾ ਸਾਡਾ ਸਾਥ ਦੇਣ। ਜਿਸ ਤਰ੍ਹਾਂ ਕਿਸੇ ਦਾ ਜਨਮ ਦਿਨ ਆ ਗਿਆ, ਪੰਜ ਚਾਰ ਬੂਟੇ ਲਿਆ ਕੇ ਲਾਤੇ, ਕੋਈ ਇਸ ਤਰ੍ਹਾਂ ਦੀ ਹੋਰ ਖੁਸ਼ੀ ਹੈ, ਕੋਈ ਮੈਰਿਜ ਐਨਵਰਸਰੀ ਹੈ, ਬੂਟੇ ਲਿਆ ਕੇ ਲਾ ਦਿਆ ਕਰਨ ਇੱਥੇ। ਜਾਂ ਜਿਸ ਤਰ੍ਹਾਂ ਵੱਡੇ ਬੱਚੇ ਝੂਲਿਆਂ 'ਤੇ ਚੜ੍ਹ ਜਾਂਦੇ ਨੇ, ਮਤਲਬ ਉਹਨਾਂ ਦੇ ਪੇਰੈਂਟਸ, ਉਹਨਾਂ ਦੇ ਮਾਂ-ਬਾਪ ਉਹਨਾਂ ਨੂੰ ਖੁਦ ਰੋਕਣ ਵੀ ਸਾਨੂੰ ਨਾ ਕਹਿਣਾ ਪਵੇ ਉਹਨਾਂ ਨੂੰ। ਸਾਨੂੰ ਵੀ ਭੈੜਾ ਲੱਗਦਾ ਅਸੀਂ ਬੱਚਿਆਂ ਨੂੰ ਰੋਕਦੇ ਹਾਂ, ਅਤੇ ਪਰ ਡਰ ਵੀ ਲੱਗਦਾ ਵੀ ਜੇ ਕੋਈ ਝੂਲਾ ਟੁੱਟ ਗਿਆ, ਵੱਡੇ ਬੱਚੇ ਦੇ ਸੱਟ ਵੀ ਵੱਜ ਸਕਦੀ ਹੈ, ਫਿਰ ਕੱਲ੍ਹ ਨੂੰ ਪ੍ਰਸ਼ਾਸਨ 'ਤੇ ਆਊਗੀ ਸਾਰੀ ਗੱਲ। ਵੀ ਪੇਰੈਂਟਸ ਆਪ ਹੀ ਥੋੜ੍ਹਾ ਜਿਹਾ ਧਿਆਨ ਦੇਣ ਇਸ ਗੱਲ ਵੱਲ ਵੀ ਉਹ ਆਪਣੇ ਵੱਡੇ ਬੱਚਿਆਂ ਨੂੰ ਰੋਕਣ, ਕਿਉਂਕਿ ਛੋਟੇ ਬੱਚਿਆਂ ਲਈ ਹੈ। ਵੱਡੇ ਬੱਚੇ ਆਉਣ, ਸੈਰ ਕਰਨ, ਟਰੈਕ ਬਹੁਤ ਸੋਹਣਾ ਬਣਿਆ ਹੋਇਆ, ਲੋਕ ਬੜਾ ਆਨੰਦ ਲੈ ਰਹੇ ਨੇ ਇਸ park ਦਾ।
ਤੇ ਅ, ਤੁਹਾਡਾ ਕੀ ਕਹਿਣਾ ਜੀ ਇਹਦੇ ਬਾਰੇ ਜਿਹੜਾ park ਹੈ?
ਇਹ ਜਦੋਂ ਕਮੇਟੀ ਸੀ ਬਣੀ ਉਰੇ ਉਸ ਟਾਈਮ ਇੰਨਾ ਖਸਤਾ ਹਾਲਤ ਸੀ park ਦੀ। ਉਸ ਤੋਂ ਬਾਅਦ ਡੀ ਸਾਹਿਬ ਦੇ ਕੰਟਰੋਲ ਹੇਠਾਂ ਆਇਆ। ਉਸ ਇਸ park 'ਚ ਬਹੁਤ ਤਰੱਕੀ ਹੋ- ਹੋਈ ਹੈ। ਉਰੇ ਚੰਗੇ ਝੂਲੇ ਲਾਏ, ਤੁਸੀਂ ਦੇਖ ਹੀ ਰਹੇ ਹੋ, ਅਤੇ ਫੁੱਲ ਬੂਟੇ ਬਹੁਤ ਵਧੀਆ ਲੱਗ ਰਹੇ ਨੇ ਅਤੇ park ਦੀ ਸਫਾਈ ਵੱਲ ਬਹੁਤ ਧਿਆਨ ਦਿੱਤਾ ਜਾਂਦਾ। ਪਰ ਇੱਕ ਮੈਂ ਆਮ public ਨੂੰ ਇਹ ਬੇਨਤੀ ਕਰਨਾ ਚਾਹੁੰਦਾ, ਇਨਕਲੂਡਿੰਗ ਮਾਈ ਸੈਲਫ, ਜੇ ਕੋਈ ਆਉਂਦਾ, ਜੇ ਬਾਹਰੋਂ ਚੀਜ਼ ਲਿਆ ਕੇ ਖਾਂਦੇ ਨੇ, ਉਹਨੂੰ ਚਾਹੀਦਾ ਕਿ ਡਸਟਬਿਨ ਲੱਗੇ ਹੋਏ ਨੇ, ਜੇ ਮੂੰਗਫਲੀ ਖਾਧੀ ਹੈ, ਲਿਫਾਫਾ ਪਾਈ ਤੇ ਉਹਦੇ ਵਿੱਚ ਸੁੱਟਣਾ ਚਾਹੀਦਾ। ਇਸ ਤਰੀਕੇ ਨਾਲ public ਵੀ ਸਿਹਤ ਹੋਵੇ ਤਾਂ ਕਿ park ਦਿਨ ਦੁੱਗਣੀ ਤਰੱਕੀ ਕਰ ਸਕੇ।
ਬੀ ਐਸ ਐਨ ਐਲ ਦੀ banasar bagh ਦੀ ਗੱਲ ਕਰੀਏ ਤਾਂ banasar bagh ਦੀ ਜਿਹੜੀ ਦਸ਼ਾ ਹੈ, ਉਹ ਬਹੁਤ ਜ਼ਿਆਦਾ ਸਹੀ ਨਹੀਂ ਹੈ। ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਉਹਦੇ ਬਾਰੇ ਵੀ ਤਾਂ ਇਹ ਹੈ ਨਾ, ਉੱਥੇ ਹਾਂ ਜਿਹੜਾ ਏਰੀਆ ਬਹੁਤ ਵੱਡਾ ਹੈ, ਉੱਥੇ ਮਤਲਬ ਕਿ ਜਿਹੜੇ ਮਾਲੀ ਵਗੈਰਾ ਉਹ ਜ਼ਿਆਦਾ ਭਰਤੀ ਕਰਨੇ ਚਾਹੀਦੇ ਹਨ, ਜਿਸ ਕਾਰਨ ਉੱਥੇ ਘਾਟ ਹੋ ਰਹੀ ਹੈ।
ਵਕੀਲ ਸਾਹਿਬ ਸਾਡੇ ਨਾਲ ਜੁੜੇ ਨੇ ਰਵੀ ਜਿੰਦਲ ਜੀ, ਤੇ ਰਵੀ ਜਿੰਦਲ ਜੀ ਤੋਂ ਪੁੱਛਦੇ ਹਾਂ ਕਿ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ। ਹਾਂਜੀ ਜਿੰਦਲ ਜੀ, ਤੁਹਾਡਾ ਸਵਾਗਤ ਕਰਦੇ ਹਾਂ।
ਵੀਰ ਜੀ ਧੰਨਵਾਦ ਜੀ।
ਅੱਛਾ, ਇਹ ਜਿਹੜੀ ਉਰੇ ਤੁਸੀਂ ਗ੍ਰੀਨਰੀ ਦੇਖ ਰਹੇ ਹੋ ਜਾਂ ਡਿਵੈਲਪਮੈਂਟ ਦੇਖ ਰਹੇ ਹੋ, ਤੁਹਾਨੂੰ ਕੀ ਲੱਗਦਾ ਵੀ ਸ਼ਹਿਰ ਦੇ ਵਿੱਚ ਜਿਹੜੀ ਗ੍ਰੀਨ ਗ੍ਰੀਨਰੀ ਦੀ ਕਿੰਨੀ ਕੁ ਲੋੜ ਹੈ?
ਵੀਰ ਜੀ, ਅੱਜ ਕੱਲ੍ਹ ਦੇ ਵਾਤਾਵਰਨ ਦਾ ਮਾਹੌਲ ਜਿਹੜਾ ਹੈਗਾ ਬਹੁਤ ਖਰਾਬ ਹੋ ਰਿਹਾ। ਡੇ ਬਾਈ ਡੇ ਪ੍ਰਦੂਸ਼ਣ ਵੱਧ ਰਿਹਾ। ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ, ਵੱਧ ਤੋਂ ਵੱਧ ਬੂਟੇ ਲਗਾਉਣੇ ਚਾਹੀਦੇ ਨੇ। ਇਸ park ਦੇ ਵਿੱਚ ਡੀ ਸੀ ਸਾਹਿਬ ਦੀ ਦੇਖ ਰੇਖ ਸਦਕਾ, ਪਰਿਵਾਰ ਜੀ ਦੀ ਮਿਹਨਤ ਸਦਕਾ ਬਹੁਤ ਵਧੀਆ ਕੰਮ ਹੋ ਰਿਹਾ ਇਸ park ਦੇ ਵਿੱਚ। ਬਹੁਤ ਜ਼ਿਆਦਾ ਬੂਟੇ ਜਿਹੜੇ ਹੈਗੇ ਨੇ ਲਗਾਏ ਗਏ ਨੇ, ਬਹੁਤ ਝੂਲੇ ਲਗਾਏ ਗਏ ਨੇ ਬੱਚਿਆਂ ਦੇ। ਉਸ ਨੂੰ ਇੱਥੇ ਲੋਕ ਆਉਂਦੇ ਨੇ, ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਨੇ, ਬੱਚਿਆਂ ਨੂੰ ਖਿਡਾਉਂਦੇ ਨੇ, ਬੱਚਿਆਂ ਨੂੰ ਸਿਹਤ ਪ੍ਰਤੀ ਜਾਗਰੂਕ ਹੋਣ ਲਈ ਉਹਨਾਂ ਨੂੰ ਜਾਗਰੂਕ ਕਰਦੇ ਨੇ। ਮੈਂ ਇਸ ਮੈਂ ਤੁਹਾਡੇ ਰਾਹੀਂ ਇੱਕ ਮੈਸੇਜ ਲੋਕਾਂ ਨੂੰ ਵੀ ਦੇਣਾ ਚਾਹੁੰਦਾ ਕਿ ਵੱਧ ਤੋਂ ਵੱਧ ਬੂਟੇ ਲਗਾਓ ਅਤੇ ਜਦੋਂ ਇਸ park ਦੇ ਵਿੱਚ ਤੁਸੀਂ ਆਉਂਦੇ ਹੋ, ਆਪ ਸਫਾਈ ਦਾ ਧਿਆਨ ਰੱਖੋ।
ਇਹ ਸਾਡੇ ਨਾਲ ਜੁੜੇ ਸੀ ਸ਼੍ਰੀ ਅਪਰੰਪਾਰ ਜੀ ਤੇ ਐਡਵੋਕੇਟ ਰਵੀ ਜਿੰਦਲ ਜੀ, ਤੇ ਇਹਨਾਂ ਦਾ ਮੰਨਣਾ ਹੈ ਕਿ ਲੋਕਾਂ ਨੂੰ ਵੱਧ ਤੋਂ ਵੱਧ ਪਲਾਂਟੇਸ਼ਨ ਕਰਨੀ ਚਾਹੀਦੀ ਹੈ, ਪੌਦੇ ਲਗਾਉਣੇ ਚਾਹੀਦੇ ਆ। ਕੈਮਰਾ ਪਰਸਨ ਸੰਜੂ ਰਾਵਤ ਤੇ ਸੁੰਦਰ ਲਾਲ ਤੰਵਰ ਦੇ ਨਾਲ ਅੱਛਾ ਸ਼ਮੀ, punjab ਉੱਨੀ sangrur. ਸ਼ਰੂਤੀ ਜੀ, ਤੁਸੀਂ park ਬਾਰੇ ਦੇ park ਸੰਬੰਧੀ ਕੀ ਕਹਿਣਾ ਚਾਹੋਗੇ?
After all, you can see here there are many greenery, our beautiful nature you can see. यहाँ पे जो बच्चे हैं बहुत इंजॉय कर रहे हैं। ग्रीनरी जो है हमें देख सकते हैं, यहाँ पे बर्ड्स आई हुई हैं, अच्छा लग रहा है। और यहाँ पे देखो पेरेंट्स भी आए हुए हैं, सभी बातें कर रहे हैं, इंजॉय कर रहे हैं, एक्सरसाइज भी हो रही है। तो मैं मेरा मैसेज यही है सभी के लिए कि हमें ज़्यादा से ज़्यादा प्लांट लगाने चाहिए ताकि हमें ज़्यादा से ज़्यादा ऑक्सीजन मिले, पोल्यूशन कम हो। अभी पता ही है इंडस्ट्रीज़ इतनी ज़्यादा खुल चुकी हैं कि उनके कारण एयर पोल्यूशन, नॉइज़ पोल्यूशन सब कुछ हो रहा है। तो मेरा मैसेज यही है कि प्लीज़ ज़्यादा से ज़्यादा प्लांट्स लगाएं ताकि जो है हमारा इंडिया क्लीन और हेल्दी रहे। Thank you.
ਕੀ ਹੈ
ਮੇਰਾ ਨਾਮ ਵੰਸ਼ਿਕਾ ਹੈ।
ਵੰਸ਼ਿਕਾ ਜੀ, ਔਰ ਤੁਹਾਨੂੰ park ਦੇ ਸੰਬੰਧੀ ਕੀ ਕਹਿਣਾ ਚਾਹੋਗੇ?
ਫਸਟ ਆਫ ਆਲ ਕਿ ਆਪਾਂ ਨੂੰ ਮਤਲਬ ਜ਼ਿਆਦਾ ਤੋਂ ਜ਼ਿਆਦਾ ਪਲਾਂਟਸ ਲਗਾਉਣੇ ਚਾਹੀਦੇ ਨੇਗੇ ਔਰ ਆਪਾਂ ਨੂੰ ਪਲਾਂਟਸ ਕੱਟ ਨਹੀਂ ਕਰਨੇ ਚਾਹੀਦੇ, ਤਾਂ ਕਿ ਆਪਾਂ ਨੂੰ ਪਲਾਂਟਸ ਇਸ ਲਈ ਜ਼ਿਆਦਾ ਲਗਾਉਣੇ ਚਾਹੀਦੇ ਨੇ ਕਿਉਂਕਿ ਆਪਾਂ ਨੂੰ ਪਲਾਂਟਸ ਤੋਂ ਆਕਸੀਜਨ ਮਿਲਦੀ ਆ ਔਰ ਆਪਾਂ ਨੂੰ ਮਤਲਬ ਗੰਦਗੀ ਵੀ ਨਹੀਂ ਫੈਲਾਉਣੀ ਚਾਹੀਦੀ, ਕਿਉਂਕਿ ਅਬ ਬਾਹਰ ਵੀ ਲਿਖਿਆ ਹੋਇਆ ਬੋਰਡ 'ਤੇ, ਸਵੱਛ ਭਾਰਤ ਸਵਸਥ ਭਾਰਤ। ਔਰ ਅਗਰ ਆਪਾਂ park ਨੂੰ ਅੱਛਾ ਨਹੀਂ ਰੱਖਾਂਗੇ ਤਾਂ ਮਤਲਬ ਬਹੁਤ ਸਾਰੀ ਬਿਮਾਰੀਆਂ ਵੀ ਲੱਗ ਸਕਦੀਆਂ ਨੇਗੀਆਂ। ਇਸ ਕਰਕੇ ਆਪਾਂ ਨੂੰ ਵੱਧ ਤੋਂ ਵੱਧ ਸਫਾਈ ਰੱਖਣੀ ਚਾਹੀਦੀ ਆ ਔਰ park ਸੰਬੰਧੀ ਮੇਰਾ ਇਹੀ ਆ ਕਿ ਵੱਧ ਤੋਂ ਵੱਧ ਪਲਾਂਟਸ ਲਗਾਓ, ਪਲਾਂਟਸ ਨੂੰ ਕੱਟੋ ਨਾ। ਔਰ ਮਤਲਬ ਕਹਿੰਦੇ ਨੇ ਪ- ਬੱਚੇ ਵੀ ਆਉਂਦੇ ਨੇ ਉਰੇ, ਜੇ ਗੰਦਗੀ ਫੈਲਾਉਂਗੇ ਤਾਂ ਬੱਚਿਆਂ ਨੂੰ ਬਹੁਤ ਸਾਰੀ ਬਿਮਾਰੀ ਲੱਗ ਸਕਦੀਆਂ ਨੇਗੀਆਂ।